ਇਹ ਜੋ ਮੰਦਿਰ ਹੈ ਇਹ ਜੋ ਸਤਿਯੂਕ ਟੈਂਕਰ ਨਾ ਦੇਖ ਲੋ ਕਿੰਨਾ ਪਾਣੀ ਥੱਲੇ ਆ ਤੇ ਦੱਸ ਦਿਆ ਵੀ ਆ ਪਾਣੀ ਇੱਥੋਂ ਵੀ 4 ਫੁੱਟ ਉੱਚਾ ਸੀਗਾ ਵੀ ਦੱਸਿਆ ਜਾਂਦਾ ਵੀ ਕਹਿੰਦੇ ਇੱਥੇ ਡੇਲੀ ਜਿੱਦਾਂ ਚਿਤਾ ਜਲਦੀ ਇਹਦੇ ਬਾਰੇ ਕੀ ਸੀ ਇਹ ਸਮਸ਼ਾਨ ਹੈ ਨੀਚੇ ਨਾ ਉਹ ਸਾਹਮਣੇ ਦੇਖੋ ਪਾਰੋਂ ਵੀ ਬਣੀ ਹੋਈ ਹੈ ਉਹ ਦੇਖੋ ਅੱਛਾ ਬਰਜੀ ਬਣੀ ਹੈ ਬਾਬਾ ਬਾਲਕਨਾਥ ਜੀ ਦੀ ਮੂਰਤੀ ਸਥਾਪਨਾ ਹੋਈ ਹੂਆ ਜਿਕਰ ਆ ਪੋਣਾ ਹਰੀ ਬਾਬਾ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਅੱਜ ਦਾ ਬਲੌਗ ਸਤਜਗਦੇਸ਼ ਅਦਭੂਤ ਤੇ ਰਹੱਸੇਵੇਂ ਮੰਦਰ ਦੇ ਜਿੱਥੇ ਪਤਾਲ ਲੋਕ ਵਿੱਚ ਜਾ ਰਿਹਾ ਹੈ ਸ਼ਿਵਲਿੰਗ ਤੇ ਢਾਈ ਪੌੜੀਆਂ ਜਾਂਦੀਆਂ ਪਤਾਲ ਲੋਕ ਤੱਕ ਤੇ ਵਿਆਸ ਨਦੀ ਦੇ ਜੜ ਵਿੱਚ ਅੱਜ ਵੀ ਪਈ ਪਾਰਸਮਣੀ ਹਾਂਜੀ ਵੈਲਕਮ ਇੱਕ ਨਵੇਂ ਬਲੌਗ ਦੇ ਵਿੱਚ ਤੇ ਅੱਜ ਖੜੇ ਆ ਵਿਆਸ ਨਦੀ ਦੇ ਉੱਤੇ ਬਿਲਕੁਲ ਵਿਆਸ ਨਦੀ ਵਗਦੀ ਪਈ ਆ ਉਥੇ ਬਿਲਕੁਲ ਤਲ ਦੇ ਕੋਲ ਆ ਗਏ ਆ ਜਿੱਥੇ ਉਹ ਵਗਦੀ ਪਈ ਆ ਇੱਥੇ ਵੀ ਪਾਣੀ ਵਗਿਆ ਹੋਇਆ ਆ ਵਿਆਸ ਨਦੀ ਦਾ ਤੇ ਖੜੇ ਆ ਅਸੀਂ ਕਾਲੀਨਾਥ ਕਲੇਸ਼ਵਰ ਮਹਾਦੇਵ ਔਰ ਕਿਹਾ ਜਾਂਦਾ ਵੀ ਇਹ ਜਿਹੜਾ ਮੰਦਿਰ ਹੈ ਨਾ ਇਹ ਸਤਜੁਗ ਦਾ ਆ ਜੋ ਇਥੋਂ ਸਾਨੂੰ ਇਸਤੀ ਮੁਤਾਬਕ ਪਤਾ ਲੱਗਾ ਉਸ ਤੋਂ ਬਾਅਦ ਅਗਿਆਤ ਵਾਸਤੇ ਵਿੱਚ ਇੱਥੇ ਪੰਡੂ ਵੀ ਆਏ ਆ ਪੂਰੀ ਇਸਤੀ ਕੀ ਆ ਤੇ ਸੋਨੇ ਦੀਆਂ ਢਾਈ ਪੌੜੀਆਂ ਵੀ ਕਹਿੰਦੇ ਇੱਥੇ ਆ ਤੇ ਕਿਹਾ ਜਾਂਦਾ ਵੀ ਇਥੋਂ ਢਾਈ ਪੌੜੀਆਂ ਪਤਾਲ ਤੱਕ ਜਾਂਦੀਆਂ ਆ ਉਹਦੀ ਪੂਰੀ ਇਸਤੀ ਕੀ ਆ ਤੇ ਆ ਜੋ ਚਲਦੇ ਆ ਦਰਬਾਰ ਦੇ ਉੱਤੇ ਤੇ ਆ ਜੋ ਹੁਣ ਮੇਨ ਦਰਬਾਰ ਚਲਦੇ ਆ ਸ਼੍ਰੀ ਕਾਲੀਨਾਥ ਕਲੇਸ਼ਵਰ ਮਹਾ ਦੀਵ ਮੰਦਿਰ ਜੀ ਤੇ ਇੱਥੇ ਦੇ ਪੰਡਤ ਜੀ ਜਿਹੜੇ ਸੇਵਾ ਕਰਦੇ ਆ ਤੇ ਹਾਂਜੀ ਪੰਡਤ ਜੀ ਤੇ ਇਹ ਜਿਹੜਾ ਮੰਦਿਰ ਆ ਵੀ ਜਿੱਦਾਂ ਸੁਣਿਆ ਵੀ ਇਹ ਸਤਜੁਗ ਦੇ ਟਾਈਮ ਦਾ ਆ ਤੇ ਇਹਦੇ ਬਾਰੇ ਵਿਸਥਾਰ ਪੂਰਵਕ ਦੱਸੋ ਵੀ ਇਹ ਕਦੋਂ ਬਣਿਆ ਇਹ ਜੋ ਮੰਦਿਰ ਹੈ ਇਹ ਜੋ ਸਤਜੁਗ ਦੇ ਟਾਈਮ ਦਾ ਹੈ ਜੀ ਜੀ ਠੀਕ ਹੈ ਜੀ ਜੀ ਯਹਾਂ ਪੇ ਜੇ शिवलिंग ਹੈ ਨਾ ਜੀ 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 ਇਹ ਨੀਚੇ ਜਮੀਨ ਦੇ जी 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 उसकी जो मान्यता शिवलिंग की तो जब माता काली ने राक्षसों का संहार किया था ना काली माता ने राक्षसों का संहार किया जी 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 तो जब राक्षसों का अत्याचार इतना बढ़ गया था जी उनको कोई रोक नहीं सकता था जी जी तो माता काली ने एक विराट रूप धारण किया जी तो उनका माता काली ने किया अच्छा तो क्रोध इतना भयानक था कि उसको कोई रोक नहीं सकता था माता जी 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 तो शंकर भगवान जी ने एक इसका रूप राक्षस का रूप धारण करके जमीन पे लेट गए, अच्छा जी जब माता काली का उनके ऊपर पांव आया ना जी, तो उन्होंने उसका जो क्रोध था जी तो खींच लिया था ਜੇ ਹਾ ਫੋਟੋ ਆਪਾਂ ਦੇਖੀ ਦੀ ਵੀ ਆ ਉਹ ਇਸੇ ਜਗ੍ਹਾ ਦੀ ਆ ਇਸੇ ਜਗ੍ਹਾ ਦੀ ਉਹ ਜਿਹੜਾ ਥੱਲੇ ਆਏ ਤੇ ਇਹਨਾਂ ਦੀ ਜੀਬ ਨਿਕਲੀ ਹੁੰਦੀ ਮਾਤਾ ਦੀ ਉਹ ਦਿਖਾਈ ਆ ਜਿਹੜੀ ਬਹੁਤ ਜ਼ਿਆਦਾ ਹਾਂ ਹਾਂ ਜੀ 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 ਪਾਉ ਆਇਆ ਸਾ ਤੇ ਮਾਤਾ ਨੇ ਜੋ ਉਹ ਕਰੋਧ ਖੀਚ ਲਿਆ ਸੀ ਜੀ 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 ਕਿ ਜਦ ਪਾਉ ਆਇਆ ਤਾਂ ਸੁਆਮੀ ਥੇ ਜੀ ਉਸ ਦਾ ਪਛਤਾਵਾ ਕਰਨਾ ਪੜਨਾ ਥਾ ਜੀ ਤੋ ਸ਼ੰਕਰ ਭਾਨ ਜੀ ਨੇ ਬੋਲਾ ਕਿ ਮਾਤਾ ਕੋ ਇਸ ਦਾ ਜੋ ਆਪਕੋ ਪਛਤਾਵਾ ਕਰਨਾ ਪੜੇਗਾ ਜੀ ਤੋ ਇਸ ਇਸ ਤੋ ਲਿਖਨ ਤਪਸਥਲੀ ਮਾਤਾ ਕਾਲੀ ਜੀ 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 ਇਸ ਸਥਾਨ ਪੇ ਆ ਕੇ ਮਾਤਾ ਕਾਲੀ ਨੇ 14000 ਬਰਸ਼ ਇੱਕ ਸ਼ਬ ਕੇ ਉੱਪਰ ਬੈਠ ਕੇ बाएं पैर के अंगूठे के बल के ऊपर तप किया था आजादी ऊपर जी, तो जी, जी। जी। बाएं पैर के बल के ऊपर तप किया था इस जगह से दो और माता काली जो है जी उत्पन्न हुए थे जी अंदर जो शिवलिंग देखा ऐसे जी, जी जी बिल्कुल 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 वो जाते हैं बाद में दिखाते हैं वो भी ਜੀ ਸ਼ੰਕਰਵਾਨ ਹੈ ਔਰ ਇੱਕ ਸਾਈਡ ਜੋ ਹੈ ਮਾਤਾ ਕਾਲੀ ਮਾਤਾ ਕਾਲੀ ਕੇ ਤੇ ਇਧਰ ਜੀ ਇਹ ਹਨੂਮਾਨ ਜੀ ਦਾ ਇਹ ਵੀ ਪ੍ਰਤੀਨ ਹੈ ਪਰ ਚੀਨ ਹੈ ਨਾ ਤੋ ਜੀ ਜੋ ਸਾਰੀ ਬਿਲਡਿੰਗ ਪਰ ਚੀਨ ਹੈ ਜੋ ਸਾਈਡ ਮੇ ਜੋ ਵੀ ਗੁੰਮਦ ਵਗੈਰਾ ਬਣ ਰੱਖੇ ਹੈ ਨਾ ਤੇ ਇੱਥੇ ਦੱਸਦੇ ਪਾਣੀ ਬਹੁਤ ਆਇਆ ਸੀਗਾ 2023 ਮੈਂ ਸ਼ਰਾਵਣ ਦਾ ਮਹੀਨਾ ਥਾ ਜੀ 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 ਸ਼ਰਾਵਣ ਕੇ ਮਹੀਨੇ ਮੈਂ ਮਤਲਬ ਲਾਸਟ ਜੋ ਸੋਮਵਾਰ ਹੁੰਦਾ ਹੈ ਹਾਂ ਜੀ ਹਾਂ ਜੀ ਹਾਂ ਜੀ ਲਾਸਟ ਸੋਮਵਾਰ ਵਾਲੇ ਦਿਨ ਜੋ ਹੈ ਮੰਦਿਰ ਕੇ ਅੰਦਰ 5 ਫੁੱਟ ਪਾਣੀ tha 4.5 ਫੁੱਟ ਪਾਣੀ ਮੰਦਰ ਦੇ ਅੰਦਰ ਇਤਨਾ ਲੈਵਲ ਉੱਚਾ tha ਵਾਜਿਬਾ ਜਿੰਨਾ ਦੇਖ ਲੋ ਕਿੰਨਾ ਪਾਣੀ ਥੱਲੇ ਆ ਤੇ ਦੱਸ ਦਿਆ ਵੀ ਆ ਪਾਣੀ ਇੱਥੋਂ ਵੀ 4 ਫੁੱਟ ਉੱਚਾ ਸੀਗਾ ਬੱਲੇ ਬੱਲੇ ਦੇ ਅੰਦਰ 4 ਫੁੱਟ ਪਾਣੀ ਸੀ ਜੀ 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 ਚਲੋ ਅੰਦਰ ਚਲਦੇ ਹਾਂ ਜੀ ਵੀ ਦੱਸਿਆ ਜਾਂਦਾ ਵੀ ਕਹਿੰਦੇ ਇੱਥੇ ਡੇਲੀ ਜਿੱਦਾਂ ਚਿਤਾ ਜਲਦੀ ਇਹਦੇ ਬਾਰੇ ਕੀ ਸੀ ਇਹ ਸਮਸ਼ਾਨ ਹੈ ਨੀਚੇ ਨਾ ਜੀ ਆਪ ਸ਼ੰਕਰੋਵਾਨ ਸਮਸ਼ਾਨ ਕੇ ਵਾਸੀ ਜੀ ਤੋਂ ਯਹਾਂ ਪਰ ਐਸਾ ਹੈ ਕਿ ਜੈਸੇ ਮਮੀਨ ਨੇ 30 ਦਿਨ ਹੁੰਦੇ ਹੈ ਜੀ ਉਸਕੀ ਜੋ ਗਿਣਤੀ ਉਹ ਪੂਰੀ ਹੋ ਜਾਂਦੀ ਹੈ अच्छा जी जैसे आज नहीं आया हां अगले कल दो आ जाएंगे तीन आ जाएंगे चार आ जाए पांच भी हो जाते हैं अच्छा जी जिसकी जो मतलब काउंटिंग पूरी हो जाती है अच्छा जी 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 जी, जी। तो ये जदोंदा ये दरबार बनया है मंडे उदों तो चलता आ रहे निरंतर उदों मतलब एरिया है 25 थी, 25, थी, 25 थी, 20 किलोमीटर का एरिया है जी जी मतलब इतने गांव के लोग जो संस्कार करने यही आते हैं इथे होते है ना और जो बोलते हैं कहते जैसे जिसका संस्कार होता और

ਜੀ ਔਰ ਜਿਹੜੀ ਇੱਥੇ ਦੀ ਬਿਲਡਿੰਗ ਦੀ ਲੋਕ ਆ ਨਾ ਬਸ਼ਰੇਟੂ ਗਏ ਆ ਸ਼ੇਬੋੜੀ ਸੇਮ ਉਤਾਂ ਦੀ ਮਿਲਦੀ ਜੁਲਦੀ ਲੋਕ ਆ ਜੀ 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 ਚਾਹੇ ਆ ਰਾਧਾ ਕ੍ਰਿਸ਼ਨ ਜੀ ਦਾ ਦਰਬਾਰ ਬਣਿਆ ਆ ਜੀ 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 ਬਹੁਤ ਪਿਆਰਾ ਜੀ ਬਹੁਤ ਪਿਆਰਾ ਤੇ ਜਿਹੜੀਆਂ ਸੰਗਤਾ ਇਸ ਜਗ੍ਹਾ ਤੇ ਆਈਆਂ ਆ ਉਹ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇੱਥੇ ਦੇ ਦਰਸ਼ਨ ਕੀਤੇ ਆ ਤੇ ਉਹ ਵੀ ਜਰੂਰ ਦੱਸਿਓ ਨਾ ਤੇ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਕਮੈਂਟਾਂ 'ਚ ਜਰੂਰ ਦੱਸਿਓ ਨਾ ਤੇ ਇਹ ਪੂਰਾ ਇੱਥੇ ਦਾ ਇਹਨਾਂ ਦੇ ਇਤਿਹਾਸ ਦਾ ਵਰਨਨ ਕੀਤਾ ਹੋਇਆ ਆ ਅ ਲਓ ਜੀ ਹਾਂਜੀ ਇਤਿਹਾਸਿਕ ਪਰਾਚੀਨ ਮੰਦਿਰ ਸ਼੍ਰੀ ਕਾਲੀਨਾਥ ਕਲੇਸ਼ਵਰ ਮਹਾਦੇਵ ਤੇ ਇਹ ਜਿਹੜਾ ਮੰਦਿਰ ਆ ਕਹਿੰਦੇ ਸਤਜੁਗ ਤੋਂ ਇਹ ਬਣਿਆ ਹੋਇਆ ਮੰਦਿਰ ਆ ਦਰਬਾਰ ਆ ਇਹ ਤੇ ਇੱਥੇ ਜਿਹੜਾ ਸ਼ਿਵਲਿੰਗ ਆ ਦੋ ਰੂਪਾਂ ਦੇ ਵਿੱਚ ਆ ਉਹ ਪਤਾਲ ਲੋਕ ਚ ਜਾ ਰਿਹਾ ਆ ਬਾਕੀ ਕੀ ਗੱਲਬਾਤ ਆ ਕੀ ਸਚਾਈ ਆ ਸਾਰੀ ਇੱਥੇ ਪੰਡਤ ਜੀ ਹੁਣੀ ਉਹਨਾਂ ਨਾਲ ਗੱਲ ਕਰਦੇ ਪੰਡਤ ਜੀ ਕੀ ਨਾਂ ਤੁਹਾਡਾ ਨਵੀਨ ਸ਼ਰਮਾ ਨਵੀਨ ਸ਼ਰਮਾ ਜੀ ਤੇ ਤੁਹਾਡਾ ਰਾਜਕੁਮਾਰ ਭਾਜੀ ਨੇ ਗੱਲ ਕਰ ਲਈ ਮੈਂ ਨਾਮ ਪਹਿਲਾਂ ਪੁੱਛਿਆ ਨਹੀਂ ਸੀਗਾ ਨਾ ਚਲੋ ਭਾਜੀ ਪਹਿਲਾਂ ਤਾਂ ਸ਼ਿਵਲਿੰਗ ਦੇ ਘਰ आइए ਦਰਸ਼ਨ ਕਰਾਉਣੀ ਦੱਸੋ ਜੀ ਇਹ ਜੋ ਸ਼ਿਵਲਿੰਗ ਆਪ ਦੇਖ ਰਹੇ ਹੋ ਨੇ ਦੋ ਭਾਗੋਂ ਮੈਂ ਤਾਂ ਇੱਕ ਸਾਈਡ ਸ਼ੰਕਰਵਾਣ ਹੈ ਉਪਰ ਚੰਦ ਬਣਾ ਲੱਗ ਮੜੇ ਲੱਗੇ ਕਰਕੇ ਜੀ ਸਾਈਡ ਉੱਪਰ ਚੰਦ ਬਣਾ ਹੋਗਾ ਨਾ ਜੀ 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 ਇਹ ਸ਼ੰਕਰਵਾਣ ਹੈ ਔਰ ਇਸ ਸਾਈਡ ਮਾਤਾ ਕਾਲੀ ਹੈ ਜੀ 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 ਲੈਫਟ ਸਾਈਡ ਵਾਲੇ ਬੋਲੇ ਬਾਬਾ ਜੀ ਹੈ ਔਰ ਰਾਈਟ ਸਾਈਡ ਵਾਲੇ ਮਹਾ ਕਾਲੀ ਜੀ ਉਰੇ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਪਹਿਲਾ ਐਸਾ ਸ਼ਿਵਲਿਆ ਵੀ ਜਿਹੜਾ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਆ ਤੇ ਇਹਦਾ ਪਤਾਲ ਵਿੱਚ ਇਹ ਬੱਕੇ ਪਤਾਲ ਚ ਜਾ ਰਿਹਾ ਇਸ ਦੀ ਮਾਨਯਤਾ ਹੈ ਕਿ ਜੈਸੇ ਕਲਿਉ ਖਤਮ ਹੋ ਜਾਏਗਾ ਤਾਂ ਇਹ ਲੁਪਤ ਹੋ ਜਾਏਗਾ ਅੱਛਾ ਜਦੋਂ ਕਲਿਉ ਖਤਮ ਹੋ ਜਾਊਗਾ ਇਹ ਇਹਦਾ ਜਿਹੜਾ ਜੋ ਵੀ ਵਜੂਦ ਹੈ ਬਿਲਕੁਲ ਖਤਮ ਹੋ ਜਾਏਗਾ ਇਹ ਉਨਾਂ ਚਿਰ ਪਤਾਲ ਦੇ ਵਿੱਚ ਜਾਂਦਾ ਰਹਿਣਾ ਹੈ ਪਹਿਲੇ ਨਾ ਦੇਖੋ ਯਹਾਂ ਪੇ ਥਾ ਜੀ ਇਸ ਜਗ੍ਹਾ ਪੇ ਥਾ ਜੀ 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 ਇਹ ਇੱਥੇ ਆਇਆ ਜੀ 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 ਇੱਥੇ ਆਇਆ ਜੀ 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 ਕਿਉਂਕਿ ਬੱਚੇ ਤੁਸੀਂ ਵੀ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਅੱਜ ਹਮ ਖੁਦ ਛੋਟੇ ਥੇ ਨਾ ਜੀ ਜੀ ਤੋਂ ਮਤਲਬ ਐਸੇ ਬੈਠਣਾ ਇੱਥੇ ਐਸੇ ਹੱਥ ਲੱਗ ਜਾਂਦਾ ਅੱਛਾ ਐਸੇ ਹੱਥ ਲੱਗ ਜਾਂਦਾ ਥਾ ਹਮ ਖੁਦ ਦੇਖਿਆ ਹੋਉ ਆਪਣੇ ਜੀ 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 ਜਦ ਹਮ ਛੋਟੇ ਥੇ ਨਾ ਬੈਠ ਕੇ ਐਸੇ ਹੱਥ ਲਗਾਤੇ ਤਾਂ ਹੱਥ ਲੱਗ ਜਾਂਦਾ ਥਾ ਔਰ ਅੱਜ ਦੇਖੋ ਕਿਤਨਾ ਦੋ ਫੁੱਟ نیچے ਚਲੇ ਗਿਆ ਜੀ ਜੀ ਹਾਂ ਦੋ ਫੁੱਟ ਥੱਲੇ ਚਲਾ ਗਿਆ ਦੋ ਸੇ ਵੀ ਡਾਈ ਹੋਗਾ ਡਾਈ ਹੋ ਗਿਆ ਤੇ ਮੈਨੂੰ ਲੱਗਦਾ ਬੱਚੇ ਦਾ ਹੱਥ ਤਾਂ ਪੈਣਾ ਨਹੀਂ ਇੱ इसके बारे में थोड़ा बताओ ये बाबा दृष्टि उल्टे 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 अच्छा जी अभी कभी आपने देखा हो ना जैसे कोई भी आम जैसे कोई बनाता है तो उसका जो ये स्थान होता है बेस वाला स्थान वो नीचे होता है ये भी बात सही है आपकी ये उल्टे ये चारों के ऐसे है ना आ, ये चार क्यों बनाए हुए हैं इनका कोई कारण है जी ऐसे हमारे चार वेद हैं चार वेद जी जी, है? जी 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 ऋग्वेद हो गया यजुर्वेद हो हो गया साम वेद हो गया और, हो गया। और जैसे हमारे चार दिशाएं हैं पूर्व पश्चिम दक्षिण उत्तर उत्तर जी जीव से उस हावस किया हुआ है तो इसकी ये भी ऊपर भी कुछ बना हुआ है ये भी यंत्र बना हुआ है इसकी भी कोई विशेषता होगी

ਬਹੁਤ ਛੋਟੇ ਹੁੰਦੇ ਹਨ ਨਿਮੋਗਿਆਤ ਦਾ ਮਤਲਬ ਕੀ ਹੈ ਕਿ ਹਮ ਪ੍ਰਭੂ ਦੇ ਦਰਬਾਰ ਮੇ ਜਾ ਰਹੇ ਹਨ ਜੁੱਕ ਕੇ ਜਾ ਰਹੇ ਜੁੱਕ ਕੇ ਨਵਰ ਵਾਪਸ ਜੀ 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 ਬਿਲਕੁਲ ਐਸੇ ਨਹੀਂ ਖੜੇ ਹੋ ਕੇ ਜਾ ਰਹੇ ਬੜੇ ਜੁੱਕ ਕੇ ਜਾ ਰਹੇ ਜੁੱਕ ਕੇ ਜਾ ਰਹੇ ਬਣਾਉਣੇ ਦਾ ਕਾਰਨ ਇਹ ਥਾ ਛੋਟੇ ਦਰਵਾਜ਼ਾ ਮੰਨ ਲਓ ਇਹ ਕਰ ਹੂੰ ਹੂੰ ਬਿਲਕੁਲ ਹਾਂਜੀ ਭਾਈ ਅੱਛਾ ਇਹ ਵੀ ਉਲਟੀ ਹੈ ਨਾ ਜੀ ਜੀ ਉਲਟੀ ਹੈ ਜਿਦਾ ਆ ਜਿਹੜੀ ਚੀਜ਼ ਹੁੰਦੀ ਥੱਲੇ ਹੁੰਦੀ ਹੈ ਇਹ ਪਰ ਇਹ ਥੋੜੇ ਝੁਕੇ ਵੀ ਬਾਹਰੋਂ ਹੈਗੇ ਨਾ ਹਾਂਜੀ ਹਾਂਜੀ ਇੱਧਰ ਦਿਖਾਓ ਮੜੇ ਮੈਂ ਤਾਂ ਕੋਸ਼ਿਸ਼ ਕਰਦਾ ਹੁਣ ਆ ਜਿਹੜੀ ਚੀਜ਼ ਹੈ ਨਾ ਇਹ ਥੋੜਾ ਸਟਰਕਚ ਉਹਨੇ ਇਹ ਦੇਖੋ ਨਾ ਇਹ ਕਲਾਕਾਰੀ ਹੈ ਹਾਂ ਇਹ ਸਭ ਮਤਲਬ ਇੱਕ ਬਰੀਕੀ ਕਲਾਕਾਰੀ ਹੈ ਅੱਛਾ ਦੇਖੋ ਸਤਜੁਗ ਦੇ ਵਿੱਚ ਵੀ ਇਹ ਸਾਰਾ ਕੁਝ ਸੀਗਾ ਹਾਂ ਜੀ ਕਿੱਡੀ ਵੱਡੀ ਗੱਲ ਆ ਅਧੁਨਿਕ ਤਰੀਕੇ ਦੇ ਨਾਲ ਨਹੀਂ ਨਹੀਂ ਉਸ ਉਸ ਟਾਈਮ ਦਾ ਆਪ ਇਹ ਦੇਖੋ ਨਾ ਕਿ ਉਸ ਟਾਈਮ ਤੇ ਜੋ ਮਤਲਬ ਕਲਾਕ੍ਰਿਤੀਆਂ ਚਲਦੀ ਸੀ ਮੀਨਾ ਕਰਦੀ ਚਲਦੀ ਸੀ ਜੋ ਵੀ ਉਸ ਟਾਈਮ ਐ ਕੋਈ ਮਸ਼ੀਨ ਨਹੀਂ ਤਾਂ تھی ਮਸ਼ੀਨ ਤਾਂ تھی ਨਹੀਂ ਹਾਸੇ ਕਰਤੇ ਦੇ ਹਾਂ ਇਹ ਸਾਰਾ ਜਿਤਨਾ ਵੀ ਕੰਮ ਕੀਤਾ ਹਾਸੇ ਸੱਤ ਜੀ ਕੋਈ ਕੋਈ ਮਤਲਬ ਜੋੜ ਨਹੀਂ ਲਾ ਲਿਆ ਗਿਆ ਇਸ ਵਿੱਚ ਜੀ ਜੀ ਇਹ ਪੂਰਾ ਹੀ ਹੈ ਇੱਕ ਮਤਲਬ ਜੋ ਪੱਥਰ ਹੈ ਤੇ ਲੋ ਜੀ ਔਰ ਜਦੋਂ ਹੀ ਅਸੀਂ ਦਰਬਾਰ ਦੇ ਅੰਦਰ ਐਂਟਰੀ ਕਰਦੇ ਪਹਿਲਾਂ ਹੀ ਸੱਜੇ ਹੱਥ ਬਾਬਾ ਬਾਲਕਨਾਥ ਜੀ ਦੀ ਮੂਰਤੀ ਸਥਾਪਨਾ ਹੋਈ ਹੂਆ ਜਿਕਰਾ ਪੋਣਾ ਹਰੀ ਬਾਬਾ ਜੀ ਦਾ ਬਹੁਤ ਸੱਚੇ ਦਰਬਾਰ ਕੀ ਜੈ ਤੇ ਇਹ ਵੀ ਭਾਜੀ ਪਰਾਚੀਨਾ ਇਹ ਤੋਂ ਕਿਸੇ ਨੇ ਸਥਾਪਨਾ ਕਰਵਾਈ ਸਥਾਪਨਾ ਕਰਾਈ ਹੋਈ ਆ ਹਨ ਜੀ ਇਹਦਾ ਕਲਯੁਗ ਦੇ ਅਵਤਾਰੀ ਆ ਹਨ ਜੀ ਤੇ ਕੀ ਆ ਬਾਤ ਆ ਜੀ ਰੂਰ ਆ ਜੀ ਹੋ ਗਈ ਭਾਜੀ ਜੀ ਜੀ ਆ ਜੀ ਹਾਂਜੀ ਬਿਲਕੁਲ ਜੀ ਬਿਲਕੁਲ ਜੀ ਜੀ ਔਰ ਦੇਖੋ ਮੂਰਤੀ ਵੀ ਸੰਗਮਰਮਰ ਦੀ ਲੱਗਦੀ ਹੈ ਨਾ ਔਰ ਕਿੰਨਾ ਤੇਜ ਆ ਚਿਹਰੇ ਤੇ ਹਾਂਜੀ ਤੇ ਹਾਂਜੀ ਤੇ ਹੁਣ ਚੱਲੇ ਆ ਜਿਹੜੀਆਂ ਇੱਥੇ ਕਹਿੰਦੇ ਪ੍ਰਚੀਨ ਗੁਫਾਵਾਂ ਆ ਪੁਰਾਣੀਆਂ ਗੁਫਾਵਾਂ ਆ ਪੁਰਾਣੀਆਂ ਗੁਫਾਵਾਂ ਤੇ ਇਹ ਕਿਹਨੇ ਨੇ ਬਣਾਈਆਂ ਸੀ ਭਾਜੀ ਇਹ ਸਾਰਾ ਉਸੇ ਕਨ ਕੀ ਰਾਜਾਓਂ ਕੇ ਟਾਈਮ ਕੀ ਬਣੀ ਹੋਈ ਹੈ ਅੱਛਾ ਜੀ ਸਾਧੂ ਸੰਤ ਜੋ ਇਸ ਮੇ ਤਪੱਸਿਆ ਇਹ ਦੁਆਪਰ ਯੁਗ ਦੀਆਂ ਕਹਿ ਸਕਦੇ ਆ ਹਾਂ ਦੁਆਪਰ ਹਾਂਜੀ ਦੁਆਪਰ ਯੁਗ ਦੀਆਂ ਨਾ ਬਾਜੀ ਬਾਤ ਇਹ ਬਹੁਤ ਡੇਂਜਰਸ ਆ ਮਾਹੌਲ ਆ ਇੱਥੇ ਦਾ ਸਾਰਾ ਸਹਾਉਕਤਾਵ ਨੀਚੇ ਸਾਰੀ ਖਾੜਿਆ ਤੇ ਬਿਆਸ ਨਦੀ ਇਧਰ ਖਾੜਿਆ ਖੜ ਦੇ ਨਾਲ ਪਰਲੇ ਪਾਸੇ ਬਿਆਸ ਨਦੀ ਤੇ ਬੜਾ ਡਿਫਿਕਲਟਾ ਚ ਹੈ ਇੱਕ ਗੱਲ ਹੋਰ ਦੇਖੋ ਕਿੰਨੀ ਗੌਰ ਕਰਨ ਵਾਲੀ ਆ ਵੀ ਥੱਲੇ ਪਾਣੀ ਵਗਦਾ ਪਾਣੀ ਦੇ ਪਿੱਛੋਂ ਨੀਂ ਚੱਲ ਰਹੀ ਐ ਇਹਦੀ ਆ ਜਿਹੜੀ ਬਿਲਡਿੰਗ ਬਣੀ ਹੋਆ ਹਨਾ ਤੇ ਇਹਨੂੰ ਅਜ ਤੱਕ ਨਹੀਂ ਆਉਂਦੀ ਕਿੰਨਾ ਪਾਣੀ ਆਇਆ ਨਾ ਕਦੇ ਕਦੇ ਵੀ ਨਹੀਂ ਅੱਛਾ ਓਕੇ ਇਹ ਬਕਾਇਦਾ ਇੱਟਾਂ ਦੀਆਂ ਗੁਫਾਵਾਂ ਬਣਾਈਆਂ ਹੋਆ ਹਨਾ ਇਹ ਉਸੇ ਟਾਈਮ ਦੀ ਐ ਨਾ ਰਾਜਾਉਂਦੂ ਦੇ ਟਾਈਮ ਦੀ ਪੱਥਰ ਔਰ ਚੂਨੇ ਦੀ ਜਣਾਈ ਹੁੰਦੀ ਸੀ ਪੱਥਰ ਔਰ ਚੂਨੇ ਕੀ ਇਹ ਆ ਜੀ ਦੁਆਪਰ ਯੁਗ ਦੀਆਂ ਬਣਾਈਆਂ ਹੋਈਆਂ ਗੁਫਾਵਾਂ ਇਹ ਕਾਫੀ ਲੰਬੀ ਆ ਅੱਗੇ ਨੂੰ ਯਾਰ ਹਾਂ ਕਾਫੀ ਲੰਬੀ ਹੈ ਇਹ ਤਾਂ 메인 ਮੰਦਿਰ ਨਹੀਂ ਹੈ ਹਾਂ 메인 ਮੰਦਿਰ ਦੇ ਪਾਸ ਨਿਕਲੀ ਜਾ ਅੱਛਾ ਮੰਦਿਰ ਦੇ ਪਾਸ ਨਿਕਲ ਜਾਂਦੀ ਹੈ ਜਾ ਕੇ ਤੇ ਇੱਧਰ ਨਹੀਂ ਜਾ ਸਕਦੇ ਆਪਾਂ ਨਹੀਂ ਅੱਗੇ ਸੇ ਬੰਦ ਹੈ ਅੱਛਾ ਅੱਗੇ ਸੇ ਬੰਦ ਹੈ ਨਾ ਤਾਂ ਇਹ ਹੈਗਾ ਜੀ ਵਿਆਸ ਨਦੀ ਬਗਦੀ ਮੂਰੇ ਤੇ 뷰 ਬਹੁਤ ਸ਼ਾਨਦਾਰ ਆ ਇੱਧਰ ਪਰ ਬੀ ਕੇਅਰਫੁਲ ਕਿਉਂਕਿ ਥੱਲੇ ਖਾੜ ਵੀ ਬਹੁਤ ਡੂੰਗੀ ਆ ਹੈਨਾ ਤੇ ਆਹ ਲੋ ਜੀ ਇਹ ਨਜ਼ਾਰਾ ਖੁਸ਼ ਹੋ ਜੇ ਇੱਥੇ ਦਾ ਤੇ ਇਹ ਕਿਸ ਕੰਮ ਲਈ ਯੂਜ਼ ਕਰਦੇ ਹੋਣਗੇ ਉਸ ਵੇਲੇ ਇਹ ਥਾ ਜੋ ਸਾਧੂ ਸੰਤ تھے ਉਹ ਤਪੱਸਿਆ ਮਾਰਾ ਕਰਦੇ ਸੀ ਅੱਛਾ ਜੀ ਅੱਛਾ ਜੀ ਸਾਧੂ ਸੰਤ ਸਾਧੂ ਦੇ ਨਾ ਸੁਣੋ ਤਪੱਸਿਆ ਆਪਾਂ ਜਾ ਸਕਦੇ ਆ ਪਿਰਾ ਨਹੀਂ ਫਰਾਗੇ ਇਸ ਕੇਰੀ ਦੇ ਵਿੱਚ ਮੈਂ ਥੋੜਾ ਹੈ ਨਹੀਂ ਨਾ ਠੀਕ ਅਰੇ ਠੀਕ ਨਹੀਂ ਹੈ ਅੱਛਾ ਰੇਤਾ ਯਾਰ ਕਿਦਾਂ ਵਈ ਇੱਥੇ ਇਹ ਪਿਛੇ 2023 ਮੈਂ ਜਦ ਬਿਆਸ ਦਾ ਪਾਣੀ ਆਇਆ ਤਾਂ ਉਸ ਵਿੱਚ ਪੂਰਾ ਭਰ ਹੋਦਾ ਪਾਣੀ ਅੱਛਾ ਪਾਣੀ ਭਰਿਆ ਆਇਆ ਸੀ ਪਾਣੀ ਭਰਿਆ ਇਹ ਕਿੰਨੀ ਉੱਚੀ ਪਾਣੀ ਆ ਗਈ ਸੀ ਵੀ ਯਾਰ ਮਾਈ ਗੋਡ ਇੰਨਾ ਥੱਲੇ ਹੈਗਾ ਤੇ ਇਹਦੇ ਪੂਰਾ ਭਰਿਆ ਹੋਇਆ ਸੀ ਅੱਛਾ ਵੀ ਮੇਰਾ ਫਸਟ ਟਾਈਮ ਆ ਵਿਦ ਆਟ ਇੱਥੇ ਦਾ ਨਾ ਜੀ ਜੀ ਔਰ ਆ ਜਿਹੜੀ ਨਾ ਦਾੜਿਆ ਜੇ ਦਾਣੇ ਪੁੱਥੀਓ ਵਾ ਦੇਖੋ ਇੱਟਾਂ ਦੇ ਇੱਟਾਂ ਦੇ ਨਾਲ ਆ ਦੇਖੋ ਕੀ ਸੀਮੈਂਟ ਵੀ ਕੋਈ ਨਹੀਂ ਲੱਗਾ ਇੱਥੇ ਚੂਨਾ ਚੂਨਾ ਲੱਗਾ ਆ ਖਾਲੀ ਨਾ ਉਸ ਟਾਈਮ 'ਚ ਸੀਮੈਂਟ ਨਹੀਂ ਹੁੰਦਾ ਸੀ ਹਾਂ ਹਾਂ ਚੂਨੇ ਦੀ ਜਗ੍ਹਾ ਬਹੁਤ țeੜਾ ਆ ਗਿਆਂ ਆ ਇਹਨਾਂ ਕਰਾਉਣਾ ਗਿਆ ਨਾ ਕੰਮ ਤੇ ਅੱਛਾ ਹੋਰ ਕੀ ਨਹੀਂ ਆ ਕੋਈ ਫਰਮਾਇਦਰ ਗੁਫਾਵਾਂੋਂ ਪਾਰ ਉਧਰ ਵੀ ਹੈਗੀਆਂ ਕਿੱਧਰ ਲਈ ਜਾਣ ਉਹ ਸਾਹਵੇਂ ਦੇ ਪਾਰੋਂ ਵੀ ਬਣੀ ਹੋਈ ਆ ਉਹ ਦੇਖੋ ਇੱਥਾ ਗਾਉਂ ਉਧਰ ਵੀ ਬਣਿਆ ਹੈ ਤੇ ਗੁਫਾਵਾਂ ਦੇ ਨਾਲੇ ਜਦੋਂ ਆਪਾਂ ਬਿਆਸ ਨਾ ਜੀ ਨਾਲ ਨਾਲ ਚੱਲਦੇ ਆ ਤੇ ਇਹ ਹੈਗੀਆਂ ਪਰਾਚੀਨ ਸਮਾਧੀਆਂ ਬਣੀਆਂ ਹੋਈਆਂ ਜਿਹੜੇ ਸਾਧੂ ਇੱਥੇ ਸਾਧੂ ਸੰਤ ਇੱਥੇ ਸੇਵਾ ਕਰਦੇ ਹੁੰਦੇ ਸੀ ਬਾਅਦ ਚ ਨਾ ਇਹ ਸਾਰੀਆਂ ਵੀ ਬਹੁਤ ਪਰਾਚੀਨ ਆ ਆ ਤੁਸੀਂ ਦੇਖ ਸਕਦੇ ਆ ਮੈਨੂੰ ਲੱਗਦਾ ਵੀ ਹਜ਼ਾਰਾਂ ਸਾਲ ਪੁਰਾਣੀਆਂ ਆ ਇਹ ਵੀ ਹੈ ਨਾ ਜੀ ਹਾਂ ਆਇਆ ਤੁਸੀਂ ਸਟਰਕਚਰ ਦੇਖ ਕੇ ਦੱਸ ਸਕਦੇ ਆ ਤੇ ਅੱਛਾ ਭਾਈ ਇੱਕ ਗੱਲ ਆਪਾਂ ਹੋਰ ਸੁਣੀ ਸੀ ਉਹ ਜਿਹੜੀਆਂ ਢਾਈ ਪੋੜੀਆਂ ਵਾਲੀ ਗੱਲ ਸੀ ਉਹ ਆਪਣੀ ਵਿੱਚ ਰਹਿ ਗਈ ਉਹ ਇਦਾਂ ਸੀ ਨਾ ਕੀ ਕਹਿੰਦੇ ਸੀ ਬਾਬਾ ਸੀ ਗੋਮਤੀਗਰੀ ਗੋਮਤੀਗਰੀ ਬਾਬਾ ਸੀ ਅੱਛਾ ਜੀ ਆ ਸਮਾਧੀ ਹੈਗੀ ਨਾ ਵੱਡੀ ਹਾਂਜੀ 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 ਉਹਨਾਂ ਕਿਸਮਾ ਦੀ ਗੋਮਤੀਗਰੀ ਦੀ ਅੱਛਾ ਜੀ ਤਾਂ ਜੋ ਬਾਬਾ ਸੀ ਗੋਮਤੀਗਰੀ ਨਾ ਹਾਂਜੀ ਉਹਨੂੰ ਕੇ ਪਾਸ ਸੀ 파ਰਸ ਮਣੀ 파ਰਸ ਮਣੀ 파ਰਸ ਮਣੀ ਦਾ ਮਤਲਬ ਜਿਸ ਵੀ ਚੀਜ਼ ਕੋ ਲਗਾਓ ਸੋਨਾ ਬਣਦਾ ਸੋਨਾ ਹੋ ਜਾਂਦਾ ਹਾਂਜੀ ਅੰਬਕਾਰ ਰਾਜਾ ਥਾ ਉਸ ਨੂੰ ਪਤਾ ਲੱਗੇ ਕਿ ਬਾਬਾ ਦੇ ਪਾਸ ਜੋ 파ਰਸ ਮਣੀ ਹੈ ਤਾਂ ਬਾਬੇ ਇੱਥੇ ਰਹਿੰਦੇ ਸਗੇ ਹਾਂ ਅੱਛਾ ਜੀ ਤੋਂ ਉਹਨਾਂ ਨੇ ਕਿਹਾ ਕਿ ਅਬ ਪ੍ਰਿੰਸ ਜੀ ਨੂੰ ਭੇਜੇ

ना ना राजा के मतलब भेजे ना उसने सेना हाँ जी तो बाबा ने वहाँ पे जो है जिंदा समाधि ले ली थी यहीं पे यहीं पे अच्छा जिंदा समाधि ली थी अच्छा जी तो फिर जब बाबा ने जिंदा समाधि ली तो, तो जब अम्ब के राजा रानी थे हाँ। ये दोनों समाधियाँ जो उनकी है अच्छा ये दोनों समाधियाँ अम्ब के जो राजा थे राजा रानी की है हाँ ये राजा रानी की दोनों समाधि है अच्छा जी उनकी समाधि ਉਹੋ ਵੱਚਾ ਜੀ ਤਾਂ ਉਹ ਬੋਲਤੇ ਕਿ 2 ਢਾਈ ਪੈੜੀਆਂ ਸੋਨੇ ਦੀ ਬਣੀ ਸੀ ਕਿਧੇ ਕਿੱਥੇ ਲੈ ਪਤਾਲ ਚ ਚਲੇ ਗਈਆਂ ਹੋ ਸਕਦਾ ਹੈ ਐਸਾ ਸੁਣਨੇ ਮੈਂ ਆਇਆ ਆਪਕਾ ਸੁਣਨੇ ਮੈਂ ਕੀ ਆਇਆ ਇਹ ਹੀ ਹੈ ਬਈ ਦਿਖਤੀ ਨਹੀਂ ਹੈ ਦਿਖਤੀ ਨਹੀਂ ਹੈ ਤਾਂ ਉਹ ਉਸ ਟਾਈਮ ਪਤਾਲ ਵਿੱਚ ਚਲੀ ਗਈ ਹੈ ਪਤਾਲ ਵਿੱਚ तो ऐसा कोई वर्णन है लिखित में है हमने तो बचपन यही गुजारा यही सब पता है।, है बनी थी बनी थी हाँ। पर आज वो चले गई पता हाँ। सुनने में ऐसा सुनने ही सुनने में ऐसा है ना ठीक तो ये बड़ी इंटरेस्टिंग गल पोड़िया सोने की एक कालीनाथ कलेश्वर महादेव जो है ना जिसकी जो ग्रंथों में मान्यता है जिसे बोलते है ना हरिद्वार है जी जी ठीक है जी तो इस स्थान की कलेश्वर महादेव की जो मान्यता है वो जैसे मान लो जो का दाना होता है ना हाँ उसके बराबर जो है ऊपर है अच्छा क्या बात है क्या हाँ। बात है और यहाँ पे ये भी रिटर्न में है हाँ। रिटर्न में हाँ। है ग्रंथों में है ना ठीक और इस मतलब यहाँ पे बैसाखी का इतना भारी ਮੇਲਾ ਮੈਨੂੰ ਲੱਗਦਾ ਸਾਰਾ ਏਰੀਆ ਭਰਾ ਹੁੰਦਾ ਠੀਕ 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 ਵਿਸਾਖੀ ਹੋ ਗਈ ਸ਼ਰਾਵਣ ਹੋ ਗਿਆ ਹੋਰ ਆਪਣਾ ਕਿਉਂ ਦੇ ਸ਼ਿਵਰਾਤਰੀ ਅੱਪਾ ਹੁਣ ਦਰਬਾਰ ਦੇ ਅੰਦਰ ਆ ਗਏ ਜਿੱਥੇ ਮੰਦਿਰ ਹੈ ਤੇ ਆ ਜਿਹੜੀ ਗੁਫਾ ਹੈ ਨਾ ਜੇ ਜਿਹੜੀ ਅਪਾ ਉਧਰੋਂ ਬੜੇ ਸੀਗੇ ਤੇ ਉਹ ਗੁਫਾ ਨਿਕਲਦੀ ਆ ਆ ਕੇ ਅੰਦਰੋਂ ਅੰਦਰ ਕੀ ਬਾਤ ਹੈ ਅੰਦਰ ਸਮਾਨ ਬਹੁਤ ਪਿਆ ਨਾ ਹਾਂ ਹਾਂ ਜੀ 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 ਨਾਲੇ ਬਸ ਉਹ ਅਪਾ ਇੱਛੇ ਦਾ ਅੱਗੇ ਨਹੀਂ ਜਾਣਾ ਹਾਂ ਜੀ ਜੀ ਇਹ ਪੋਡੀਆਂ ਇਧਰ ਸਤਿਖਰੀ ਹਾਂ ਹਾਂ ਕੀ ਬਾਤ ਹੈ ਗੋਮਤੀ ਘਰੀ ਤੇ پارਸਮਣੀ ਦੀਆਂ ਦੋ ਕਹਾਣੀਆਂ ਬਹੁਤ ਪ੍ਰਚਲਿਤ ਆ ਇੱਕ ਤਾਂ ਜਿਹੜੇ ਢਾਈ ਪੋਡੇ ਸੋਨੇ ਦੇ ਸੀ ਤੇ ਇੱਕ ਹੈਗੀ ਆ ਇਸਤਰੀ ਤੇ ਲੋਆਂਡਾ ਜਿਹੜਾ ਸੋਨੇ ਦਾ ਹੋ ਗਿਆ ਸੀ ਕੀ ਆ ਪੂਰੀ ਹਿਸਟਰੀ ਕੀ ਆ ਸਟੋਰੀ ਆ ਜੋ ਜਾਣੀਏ ਗੋਮਤੀ ਘਰੀ ਕੋਲ پارਸਮਣੀ ਸੀ ਹਾਂਜੀ ਤੇ ਅੰਮੋ ਦਾ ਰਾਜਾ ਸੀਗਾ ਜੀ ਉਹ ਕਹਿੰਦੇ ਵੀ ਸਾਡੇ ਕੋਲ ਪਾਰਸ ਰਾਜ ਨੂੰ ਪਤਾ ਲੱਗ ਗਿਆ ਮੇਰੇ ਕੋ ਇਹ ਬਾਬੇ ਕੋਲ ਮਣੀ ਹੈ ਬਾਬੇ ਕੋਲ ਮਣੀ ਹੈ ਫਿਰ ਰਾਜਾ ਆਇਆ ਕਹਿੰਦਾ ਮੈਨੂੰ ਬੱਬਾ ਮਣੀ ਦੇ ਦੇ ਅੱਛਾ ਜੀ ਆ ਜਾ ਮੈਂ ਨਹੀਂ ਦੇਣੀ ਅੱਛਾ ਜੀ ਕਹਿੰਦਾ ਨਹੀਂ ਦੇਣੀ ਸਮਝਾਉਂ ਦਸਤੀ ਲੈ ਲੈਣੀ ਤੇਰੇ ਕੋਲ ਅੱਛਾ ਜੀ ਜਿਹਦਾ ਰਾਜਾ ਉਹਦਾ ਤੇਜ ਹੈ ਹਾਂ ਫਿਰ ਗੁੰਤੀ ਗਰੀਨ ਆ ਉਹ ਕਹਿੰਦਾ ਨਹੀਂ ਮੰਨੇ ਰਹੇਗਾ ਨਾ ਦੂਜੇ ਦਿਨ ਆ ਜਿਉਂਦੇ ਤੈਨੂੰ ਦੇ ਦੂੰਗਾ ਇਹ ਮਣੀ ਅੱਛਾ ਦੂਜੇ ਦਿਨ ਆ ਜਿਉ ਹਾਂ ਅੱਛਾ ਦੂਜੇ ਦਿਨ ਰਾਜਾ ਫੇਰ ਆਇਆ ਉਹਦਾ ਬਾਬਾ ਮਣੀ ਤੇ ਕਹਿੰਦਾ ਚੱਲ ਉਹਨਾਂ ਨੇ ਲਈ ਤੇ ਪੌੜੀਆਂ ਚੋਂ ਸੁੱਟਤੀ ਸੁੱਟਤੀ ਸਮੇਂ ਅੱਛਾ ਸੁੱਟਤੀ ਤੇ ਆ ਮਣੀ ਨਾ ਮਿਲੇ ਆ ਮਣੀ ਕਿੱਥੋਂ ਮਿਲਣੀ ਸੀ ਕਿ ਪਾਣੀ ਦੇ ਵਿੱਚ ਤੇ ਉਹਨਾਂ ਹਾਥੀ ਭਾਇ ਖੋਦੂ ਹਾਥੀ ਭਾਇ ਹਾਥੀ ਮਤਲਬ ਹਾਥੀ ਆਹੋ ਉਹ ਢੁਣਣੇ ਲਈ ਅੱਛਾ ਪਾਣੀ ਦੇ ਵਿੱਚ ਹਾਂ ਟੋਲਣੇ ਵਾਸਤੇ ਅੱਛਾ ਜੀ ਤੁਸੀਂ ਮਣੀ ਨੂੰ ਟੋਲੋ ਪੰਜ ਮਣੀ ਨਾ ਮਿਲੀ ਅੱਛਾ ਜੀ ਠੀ ਰਾਜੇ ਨਾ ਪੰਡਤ ਨੂੰ ਬੁਲਾਓ ਅੱਛਾ ਪੰਡਤ ਨੂੰ ਕਿਉਂ ਪੰਡਿਤ ਜੀ ਦੋਸਤ ਲਗਾਓ ਵੀ ਮਣੀ ਕਿੱਥੇ ਅੱਛਾ ਜੀ ਇਹ ਨਾ ਪੋੜੀਆਂ ਦੀ ਗੱਲ ਹੈ ਅੱਛਾ ਇਹਨਾਂ ਪੋੜੀਆਂ ਦੀ ਗੱਲ ਆ ਅੱਛਾ ਜੀ ਪੰਡਤ ਨੂੰ ਬੁਲਾਇਆ ਤਾਂ ਪੰਡਤ ਨੇ ਔਰ ਦੋਸਤਾਂ ਬੋਲੇ ਮਣੀ ਤੇ ਹੈ ਹ ਮਲੇ ਤਾ ਨਾ ਮਲੇ ਕਿਥੋਂ ਸ਼ਾਮ ਦਾ ਟਾਈਮ ਹੋਇਆ ਪੰਡਤ ਉਦਾਸ ਹੋ ਗਿਆ ਹ ਤੇ ਮਣੀ ਨੇ ਇੱਕ ਜਨਾਨੀ ਦਾ ਰੂਪ ਤਾਰਿਆ ਅੱਛਾ ਜੀ ਇਹ ਜਨਾਨੀ ਦਾ ਰੂਪ ਤਾਰਿਆ ਇੱਕ ਟੋਟਾ ਜਿਹਾ ਲੁੰਡਾ ਲੈ ਕੇ ਆਈ ਅੱਛਾ ਕਹ ਜੀ ਪੰਡਿਤ ਜੀ ਕਿਉਂ ਉਦਾਸ ਬੈਠੇ ਹੋ ਹ ਉਹ ਬੋਲਦਾ ਹੈ ਪੰਡਤ ਬੋਲਦਾ ਹੈ ਕਿਆ ਦੱਸਾਂ ਮਾਈ ਰਾਜਾ ਮਾਰੇ ਪਰਿਵਾਰ ਕੋਈ ਮਾਰ ਦੇਗਾ ਹ ਹਮਾਰਾ ਵੀ ਕਾਣ ਬੱਚਾ ਪੀੜ ਦੇਗਾ ਕਿਉਂਕਿ ਇयां ਜੋਸ਼ ਝੂਠਾ ਹੈ ਜੋਸ਼ ਬੋਲ ਰਿਹਾ ਮਣੀਆ ਹੈ ਮਗਰ ਮਿਲ ਨਹੀਂ ਰਹੀ ਮਿਲ ਨਹੀਂ ਰਹੀ ਮਾ ਜੀ ਨੇ ਬੋਲੇ ਪੰਡਿਤ ਜੀ ਆਪਣੀ ਪੋਥੀ ਪਤਰਾ ਖੋਲੋ ਜਿਸ ਕੇ ਭਾਗਿਆ ਮੈਂ ਤੁਮ ਢੂੰਡ ਰਹੇ ਹੋ ਉਸ ਭਾਗਿਆ ਮੈਂ ਉਸਕੇ ਭਾਗਿਆ ਮੈਂ ਇਹ ਚੀਜ਼ ਹੈ ਆਪਾਂ ਨੇ ਖੋਲਾ ਤੂੰ ਬੋਲੇ ਮਤਾ ਨਹੀਂ ਹੈ ਕਿ ਤਾ ਆਪਣੇ ਭਾਗਿਆ ਮੈਂ ਢੂੰਡ ਪੇ ਦੇਖ ਤੇਰੇ ਤੂੰ ਢੂੰਡ ਰਾ ਤੇਰੇ ਭਾਗਿਆ ਮੈਂ ਇਹ ਚੀਜ਼ ਦੋਸਤ ਕਹੇ ਝੂਠਾ ਹੈ ਅੱਜ ਨਾ ਮਿਲੀ ਅੱਜ ਮੇਰੇ ਮੈਂ ਵੀ ਨਹੀਂ ਹੈ ਤੇ ਉਹ ਜਨਾਨੀ ਸਿੱਕੀ ਨਾ ਪੌੜੀਆਂ ਛਪਨ ਹੋ ਗਈ अच्छा एथे पोड़ियां तो हां 66 ਹੋ ਗਏ 66 ਹੋ ਗਏ اچھا ਜਿਹੜਾ ਲੋਮੜਾ ਸਾਹ ਸੋਨੇ ਦਾ ਬਣਿਆ اچھا ਜਿਹੜਾ ਲੋਨਾ ਸਿਰ ਤੇ ਰੱਖਿਆ ਉਹ ਸੋਨੇ ਦਾ ਬਣ ਗਿਆ ਇਹ ਸਾਰੇ ਰਾਜੇ ਨੇ ਕਿਤਨ ਕਿਤਨ ਵੰਡੀ ਸੀ ਉਸ ਉਸ ਲਵਾਂਡੇ ਦੀ ਉਸ ਲਵਾਂਡੇ ਤਾਂ ਪੰਡਤ ਦੀ ਜਾਨ ਬਚੀ ਸੀ ਓਕੇ ਤੇ ਉਦੋਂ ਦਾ ਕਿਹਾ ਜਾਂਦਾ ਵੀ ਢਾਈ ਪੋड़ियां ਢਾਈ ਪੋड़ियां ਢਾਈ ਪੋड़ियां ਢਾਈ ਕੜੀਆਂ ਦੇ ਸੰਗਲੇ ਢਾਈ ਕੜੀਆਂ ਸੀਗੀਆਂ ਢਾਈ ਕੜੀਆਂ ਦੇ ਸੰਗਲਦੀਆਂ ਉਹ ਸੋਨੇ ਦੀਆਂ ਹੋਈਆਂ ਸੀ ਤੇ ਉਹ ਸੰਗਲ ਅੱਜ ਵੀ ਇੱਥੇ ਮੌਜੂਦ ਆ ਨਾ ਹੈਗਾ ਥੱਲੇ ਨਾ ਕਿਆ ਬਾਤ ਹੈ ਬੜੀਆਂ ਹਿਸਟੋਰੀਕਲ ਚੀਜ਼ਾਂ ਸਤਜੋਗ ਦੇ ਸਮੇਂ ਦੀਆਂ ਚੀਜ਼ਾਂ ਅੱਜ ਵੀ ਇੱਥੇ ਮੌਜੂਦ ਹੈ ਮਿਲਦੇ ਹਾਂ ਜੀ ਇੱਕ ਨਵੇਂ ਐਡਵੈਂਚਰ ਤੇ ਹਿਸਟੋਰੀਕਲ ਪਲੇਸ ਤੇ ਤਦ ਤੱਕ ਤੁਸੀਂ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ ਗ੍ਰੇਟ ਟੈਲੀਕਾਸਟ